ਹਾਂਜੀ ਸਰ, ਜਿਹੜੀ ਅੱਜ ਮੀਟਿੰਗ ਹੋਈ ਹੈ ਮਹਾਮਾਈ ਨੂੰ ਲੈ ਕੇ, ਭੰਡਾਰੇ ਨੂੰ ਲੈ ਕੇ, ਕੀ?
ਕਹਦੇ ਕਹਦੇ ਲਵਾ।
ਇਹ ਸਾਡੀ ਸ਼੍ਰੀ ਨੈਣਾ ਦੇਵੀ ਸੇਵਾ ਸੁਸਾਇਟੀ ਅਤੇ ਸ਼੍ਰੀ ਨੈਣਾ ਦੇਵੀ ਵੈਲਫੇਅਰ ਟਰਸਟ ਹੈ ਜੀ ਲੁਧਿਆਣੇ ਤੋਂ। ਇਹ ਸਾਨੂੰ ਛੱਬੀ ਸਾਲ ਹੋ ਗਏ ਜੀ ਰੈਗੂਲਰ ਲੰਗਰ ਲਾਉਂਦੇ। ਸੋ ਇਹ ਸਾਡਾ ਸਤਾਈਵਾਂ ਵਿਸ਼ਾਲ ਭੰਡਾਰਾ ਸ਼੍ਰੀ ਨੈਣਾ ਦੇਵੀ ਦੇ ਦਰਬਾਰ ਤੇ, ਜੋ ਕਿ ਹਿਮਾਚਲ ਪ੍ਰਦੇਸ਼ ਦੇ ਵਿੱਚ ਕੋਲਾਂ ਵਾਲੇ ਟੋਬੇ ਤੇ ਸੰਟੀਨਾ ਧਰਮਸ਼ਾਲਾ 'ਚ ਸਾਡਾ ਇਹ ਲੰਗਰ ਲਗਾਇਆ ਜਾਂਦਾ ਜੀ। ਸੋ ਇਸ ਜਿਹੜੇ ਲੰਗਰ ਦੇ ਅਸੀਂ ਅੱਜ ਮੀਟਿੰਗ ਕੀਤੀ ਹੈ ਲੰਗਰ ਦੇ ਰਿਗਾਰਡਿੰਗ। ਸੋ ਅਸੀਂ ਸਾਰੇ ਜਿੰਨੇ ਵੀ ਸਾਡੇ ਮੈਂਬਰ ਨੇ, ਜਿੰਨੇ ਵੀ ਸਾਡੇ ਸੇਵਾਦਾਰ ਨੇ, ਅਸੀਂ ਉਹਨਾਂ ਨੂੰ ਸਾਰਾ ਇਹਦੇ ਮੀਟਿੰਗ ਦੇ ਵਿੱਚ ਅਸੀਂ ਜੋ ਪਿਛਲੇ ਸਾਲ ਦਾ ਬਜਟ ਹੁੰਦਾ ਸਾਡਾ, ਜੋ ਸਾਡਾ ਖਰਚਾ ਆਇਆ, ਜੋ ਸਾਨੂੰ ਕਲੈਕਸ਼ਨ ਹੋਈ ਹੈ ਜਾਂ ਜੋ ਸਾਨੂੰ ਫੰਡਸ ਹੁੰਦੇ ਨੇ ਅਕਾਊਂਟ ਦੇ ਵਿੱਚ ਆਉਂਦੇ, ਕੈਸ਼ ਆਉਂਦੇ, ਉਹਦੇ ਬਾਰੇ ਅਸੀਂ ਸਾਰੇ ਮੈਂਬਰਾਂ ਨੂੰ ਦੱਸਦੇ ਹਾਂ ਕਿ ਆਹ ਸਾਡੀ ਇੰਨੀ ਕਲੈਕਸ਼ਨ ਹੋਈ ਹੈ ਜੀ, ਇੰਨਾ ਸਾਡਾ ਖਰਚਾ ਹੋਇਆ ਸੀਗਾ, ਇੰਨਾ ਸਾਡੇ ਕੋਲ ਬੈਲੈਂਸ ਹੈ ਜਾਂ ਇੰਨਾ ਸਾਡੇ ਕੋਲੋਂ ਲੱਗਿਆ ਜੀ। ਸੋ ਇਹ ਮੀਟਿੰਗ ਜੋ ਸਾਡੀ ਸਤਾਈ ਸਾਲ ਸਾਡੇ ਰੈਗੂਲਰ ਹੋ ਗਏ, ਸਾਡੇ ਪ੍ਰਧਾਨ ਜੀ ਬਲਵੀਰ ਸ਼ਰਮਾ ਜੀ, ਸਾਡੇ ਜਨਰਲ ਸੈਕਟਰੀ ਰਾਜਕੁਮਾਰ ਗੋਇਲ ਜੀ, ਮੈਂ ਤਾਂ ਚਲੋ ਬਹੁਤ ਛੋਟਾ ਜੀ, ਸੋ ਮੈਨੂੰ ਘੱਟੋ ਘੱਟ ਇੱਕੀ ਤੋਂ ਬਾਈ ਸਾਲ ਹੋ ਗਏ ਜੀ ਮੈਨੂੰ ਨਾਲ ਜਾਂਦਿਆਂ ਨੇ। ਸੋ ਇਹਨਾਂ ਨੇ ਸਾਈਕਲ ਤੋਂ ਸ਼ੁਰੂਆਤ ਕੀਤੀ ਸੀ ਮਾਂ ਦੇ ਦਰਬਾਰ ਤੇ ਲੰਗਰ ਦੀ। ਅੱਜ ਸਾਡੇ ਕੋਲ ਉੱਥੇ ਮਹਾਰਾਣੀ ਦੇ ਆਸ਼ੀਰਵਾਦ ਦੇ ਨਾਲ ਲੁਧਿਆਣਾ ਵਾਸੀਆਂ ਲਈ ਉੱਥੇ ਇੰਨੀ ਕੁ ਵੱਡੀ ਸਾਡੇ ਕੋਲ ਦੋ ਹਜ਼ਾਰ ਗਜ ਦੇ ਵਿੱਚ ਧਰਮਸ਼ਾਲਾ ਹੈ। ਸੋ ਇਹ ਜੋ ਲੰਗਰ ਹੈ ਸਤਾਈਵਾਂ ਵਿਸ਼ਾਲ ਭੰਡਾਰਾ ਹੈ, ਚੌਵੀ ਜੁਲਾਈ ਤੋਂ ਲੈ ਕੇ ਤਿੰਨ ਅਗਸਤ ਤੱਕ, ਚੌਵੀ ਜੁਲਾਈ ਤੋਂ ਲੈ ਕੇ ਤਿੰਨ ਅਗਸਤ ਤੱਕ ਸੰਟੀਨਾ ਧਰਮਸ਼ਾਲਾ ਕੋਲਾਂ ਵਾਲੇ ਟੋਬੇ ਦੇ ਕੋਲ ਇਹ ਭੰਡਾਰਾ ਲਗਾਇਆ ਜਾ ਰਿਹਾ। ਸੋ ਅਸੀਂ ਸਾਰੇ ਲੁਧਿਆਣਾ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ, ਪੂਰੇ ਦੇਸ਼ ਵਾਸੀਆਂ ਨੂੰ ਸਾਵਣ ਮੇਲੇ ਦੀ, ਜਿਹੜਾ ਆਉਣ ਵਾਲਾ ਸਾਵਣ ਮੇਲਾ, ਬਹੁਤ ਬਹੁਤ ਮੁਬਾਰਕਾਂ। ਸੋ ਅਸੀਂ ਇਹੀ ਅਰਦਾਸ ਕਰਦੇ ਹਾਂ ਕਿ ਆਪਣੇ ਦੇਸ਼ ਦੇ ਵਿੱਚ ਹਮੇਸ਼ਾ ਸ਼ਾਂਤੀ ਬਣੀ ਰਹੇ। ਉਸ ਰਿਗਾਰਡਿੰਗ ਮਾਂ ਦੇ ਆਸ਼ੀਰਵਾਦ ਦੇ ਨਾਲ ਅਸੀਂ ਇਹ ਲੰਗਰ ਲਗਾ ਰਹੇ ਹਾਂ। ਸੋ ਅਸੀਂ ਇਹੀ ਬੇਨਤੀ ਕਰਦੇ ਹਾਂ, ਸਾਰੇ ਉੱਥੇ ਆਓ, ਮਾਂ ਦਾ ਆਸ਼ੀਰਵਾਦ ਪ੍ਰਾਪਤ ਕਰੋ, ਲੰਗਰ ਖਾਓ। ਲੰਗਰ ਦੇ ਵਿੱਚ ਅਸੀਂ ਬੱਚਿਆਂ ਵਾਸਤੇ ਅਲੱਗ-ਅਲੱਗ ਪਕਵਾਨ, mango shake, banana shake, ਟਿੱਕੀ ਚਾਟ, ਗੋਲ ਗੱਪੇ, ਡੋਸਾ, ਪਾਓ ਭਾਜੀ, ਇਹੋ ਜਿਹੇ ਪਕਵਾਨ ਅਸੀਂ ਜੋ ਲਾਉਂਦੇ ਹਾਂ, ਲੋਕ ਖੁਸ਼ ਹੋ ਕੇ ਖਾਂਦੇ ਨੇ, ਕਿਉਂਕਿ ਉੱਥੇ ਮਾਂ ਮਾਈ ਦਾ ਜਿਹੜੇ ਭਗਤ ਨੇ ਸਾਡੇ ਕੋਲ ਦੂਰੋਂ ਆਉਂਦੇ ਨੇ, ਕੋਈ ਡੰਡੋਤ ਕਰਕੇ ਆ ਰਿਹਾ, ਕੋਈ ਸਾਈਕਲ ਤੇ ਆ ਰਿਹਾ। ਸੋ ਅਸੀਂ ਉਹਨਾਂ ਦੀ ਸੇਵਾ ਲਈ ਅਸੀਂ ਜਿਹੜੇ ਉਹ ਵਿਚਾਰੇ ਆਉਂਦੇ ਨੇ ਡੰਡੋਤ ਕਰਕੇ, ਸੇ ਅਸੀਂ ਉਹਨਾਂ ਦਾ ਆਸ਼ੀਰਵਾਦ ਲੈਂਦੇ ਹਾਂ, ਉਹਨਾਂ ਨੂੰ ਅਸੀਂ ਲੰਗਰ ਛਕਾਉਂਦੇ ਹਾਂ। ਸੋ ਇਹੀ ਬੇਨਤੀ ਕਰਦਾ ਜੀ, ਸਾਰੇ ਵੱਧ ਚੜ੍ਹ ਕੇ ਉੱਥੇ ਆ ਕੇ ਮਾਂ ਮਾਈ ਦਾ ਆਸ਼ੀਰਵਾਦ ਪ੍ਰਾਪਤ ਕਰੋ।
ਜੈਕਾਰਾ
ਇੱਧਰ ਲੈ ਲਓ।
ਜੈਕਾਰਾ ਸੁਨਹਿਰੀ ਨੇਤਰਾਂ ਵਾਲੀ ਮਾਤਾ ਜੀ ਦਾ।
ਬੋਲ ਸਾਚੇ।
ਬੋਲ ਸਾਚੇ ਦਰਬਾਰ ਕੀ ਜੈ।
ਜੀ ਜੈਕਾਰਾ ਸੁਨਹਿਰੇ ਨੇਤਰਾਂ ਵਾਲੀ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ।
ਬੋਲ ਸੱਚੇ ਦਰਬਾਰ ਕੀ ਜੈ।
ਮਹਾਮਾਈ ਦੀ ਅਸੀਮ ਕਿਰਪਾ ਦੇ ਨਾਲ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸ਼੍ਰੀ ਨੈਣਾ ਦੇਵੀ ਸੇਵਾ ਸੁਸਾਇਟੀ ਔਰ ਸ਼੍ਰੀ ਨੈਣਾ ਦੇਵੀ ਵੈਲਫੇਅਰ ਟਰਸਟ ਵੱਲੋਂ ਲੰਗਰ ਸਾਵਨ ਮੇਲੇ ਦਾ ਬਹੁਤ ਹੀ ਧੂਮਧਾਮ ਨਾਲ ਲਗਾਇਆ ਜਾ ਰਿਹਾ ਹੈ ਤੇ ਮਹਾਮਾਈ ਦੀ ਕਿਰਪਾ ਸਭ ਤੇ ਬਣੀ ਰਵੇ, ਬਿਮਾਰੀ ਦੂਰ ਹੋਵੇ ਤੇ ਸਭ ਚੜ੍ਹਦੀਆਂ ਕਲਾਂ 'ਚ ਰਵੇ, ਨਸ਼ੇ ਦੂਰ ਹੋਣ, ਇਹ ਸਾਡਾ ਸੰਦੇਸ਼ ਹੈ। ਤੇ ਸਾਰੇ ਜਿਹਨੇ ਉੱਥੇ ਸਾਡੇ ਕੋਲ ਦਰਸ਼ਨ ਦੇਣ ਤੇ ਉੱਥੇ ਸੇਵਾ ਦੇ ਵਿੱਚ ਜ਼ਰੂਰ ਭਾਗ ਲੈਣ। Thank you. ਜੈ ਮਾਤਾ ਦੀ।
ਕਿੰਨੇ ਦਿਨ ਦਾ ਭੰਡਾਰਾ ਹੈ, ਕਦੋਂ ਤੋਂ ਕਦੋਂ ਤੱਕ?
ਦਾ ਬਸ ਉਹ ਦੱਸੋ ਦੱਸ
ਗਿਆਰਾਂ ਦਿਨ, ਦਸ ਗਿਆਰਾਂ
ਦੱਸ ਦੋ, ਦੱਸ ਦੋ, ਗਿਆਰਾਂ
ਦੱਸੋ ਦੱਸੋ
ਦਿਨ।
ਦਿਨ।
ਚੌਵੀ ਤਰੀਕ ਚੌਵੀ ਤੋਂ।
ਚੌਵੀ ਜੁਲਾਈ ਤੋਂ ਲੈ ਕੇ ਜੀ ਤਿੰਨ ਅਗਸਤ ਤੱਕ ਭੰਡਾਰਾ ਚੱਲੇਗਾ ਤੇ ਅਟੂਟ ਉੱਥੇ ਸਾਡਾ ਲੰਗਰ ਚੱਲਦਾ ਜੀ।
ਤਿੰਨ ਅਗਸਤ।
ਸਵੇਰੇ ਚਾਹ ਤੋਂ ਲੈ ਕੇ ਰਾਤ ਦੀ ਰੋਟੀ ਤੱਕ ਸਾਰਾ ਕੁਝ ਚੱਲਦਾ ਵਾ ਤੇ ਅਸੀਂ ਇਹੀ ਉਮੀਦ ਰੱਖਦੇ ਹਾਂ ਕਿ ਤੁਹਾਡੇ ਲੋਕਾਂ ਦਾ ਸਹਿਯੋਗ ਔਰ ਤੁਹਾਡੇ ਲੋਕਾਂ ਦੇ ਪਿਆਰ ਨਾਲ ਸਾਰੀ ਚੀਜ਼ ਪੂਰਨ ਹੁੰਦੀ ਹੈ ਤੇ ਤੁਸੀਂ ਜ਼ਰੂਰ ਪਹੁੰਚੋ।